ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਭਾਗ ਅੱਠਵਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਵੀਡੀਓ ਦਾ ਭਾਗ ਅੱਠਵਾਂ ਹੈ। ਬਾਕੀ ਦੇ 7 ਭਾਗ ਇਸ ਚੈਨਲ ਤੇ ਪੋਸਟ ਕਰ ਦਿੱਤੇ ਗਏ ਹੈ, ਜੋ ਕਿ ਤੁਹਾਨੂੰ ਡਿਸਕ੍ਰਿਪਸ਼ਨ ਵਿੱਚ ਮਿਲ ਜਾਣਗੇ। ਅੱਜ ਆਪਾਂ ਬਹੁਤ ਸਮਾਂ ਨਾ ਲੈਂਦੇ ਹੋਏ ਅੱਗੇ ਦੀ ਸਾਖੀ ਸ਼ੁਰੂ ਕਰਾਂਗੇ। ਅਗਲੇ ਦਿਨ ਜਦੋਂ ਸਾਹਿਬਜ਼ਾਦਿਆਂ ਨੂੰ ਕਚਹਿਰੀ ਵਿੱਚ ਪੇਸ਼ ਕਰਨਾ ਸੀ ਤਾਂ ਵਜ਼ੀਰ ਖਾਨ ਨੇ ਸਾਹਿਬਜ਼ਾਦਿਆਂ ਨੂੰ ਝੁਕਾਉਣ ਦੇ ਲਈ ਇੱਕ ਚਾਲ ਚੱਲੀ। ਉਹਨਾਂ ਨੇ ਕਚਹਿਰੀ ਦੇ ਦਰਵਾਜ਼ੇ ਤਾਂ ਬੰਦ ਕਰਤੇ ਤੇ ਛੋਟੀ ਜਿਹੀ ਖਿੜਕੀ ਖੋਲ੍ਹਤੀ ਤਾਂ ਕਿ ਜਦੋਂ ਸਾਹਿਬਜ਼ਾਦੇ ਅੰਦਰ ਆਉਣ ਤਾਂ ਉਹ ਸਿਰ ਨੀਵਾਂ ਕਰਕੇ ਅੰਦਰ ਆਉਣ। ਫਿਰ ਅਸੀਂ ਸਾਰੇ ਤਾੜੀ ਮਾਰ ਕੇ ਕਹਾਂਗੇ ਕਿ ਗੁਰੂ ਦਾ ਸਿੱਖ ਝੁਕ ਗਿਆ। ਪਰ ਸਾਹਿਬਜ਼ਾਦੇ ਉਹਨਾਂ ਦਾ ਮਕਸਦ ਸਮਝ ਗਏ ਤੇ ਉਹਨਾਂ ਨੇ ਪਹਿਲਾਂ ਪੈਰ ਅੰਦਰ ਕੀਤੇ ਤੇ ਅੰਦਰ ਆ ਕੇ ਗੱਜ ਕੇ ਫਤਿਹ ਬੁਲਾਈ। ਦੁਸ਼ਮਣਾਂ ਦੀ ਮੱਕਾਰੀ ਦਾ ਇਹ ਵਾਰ ਵੀ ਖਾਲੀ ਹੋ ਗਿਆ। ਇਹ ਵੇਖ ਕੇ ਸੁੱਚਾ ਨੰਦ ਤਾਂ ਅੱਗ ਬਬੂਲਾ ਹੋ ਗਿਆ ਤੇ ਸਾਹਿਬਜ਼ਾਦਿਆਂ ਨੂੰ ਕਹਿਣ ਲੱਗਾ ਕਿ ਇਹ ਤੁਹਾਡੇ ਪਿਤਾ ਦਾ ਕੋਈ ਦਰਬਾਰ ਨਹੀਂ, ਸੂਬਾ ਸਰਹੰਦ ਦੀ ਕਚਹਿਰੀ ਹੈ, ਝੁਕ ਕੇ ਸਲਾਮ ਕਰੋ। ਸਾਹਿਬਜ਼ਾਦਿਆਂ ਨੇ ਇਸ ਦਾ ਉੱਤਰ ਦਿੰਦੇ ਕਿਹਾ ਕਿ ਗੁਰੂ ਘਰ ਦਾ ਸਿਧਾਂਤ ਹੈ ਕਿ ਫਤਿਹ ਹੀ ਬੁਲਾਉਣੀ ਹੈ ਤੇ ਕਿਹਾ ਇਹ ਸਿਰ ਸਿਰਫ ਔਰ ਸਿਰਫ ਉਸ ਅਕਾਲ ਪੁਰਖ ਦੇ ਅੱਗੇ ਝੁਕਦਾ ਹੈ ਔਰ ਕਿਸੇ ਦੇ ਅੱਗੇ ਨਹੀਂ ਝੁਕਦਾ। ਛੋਟੇ ਸਾਹਿਬਜ਼ਾਦਿਆਂ ਦਾ ਇੰਨਾ ਵੱਡਾ ਹੌਸਲਾ ਵੇਖ ਕੇ ਕਚਹਿਰੀ ਵਿੱਚ ਮੌਜੂਦ ਸਾਰੇ ਲੋਕ ਹੈਰਾਨ ਹੋ ਗਏ। ਸਾਹਿਬਜ਼ਾਦਿਆਂ ਨੂੰ ਪਹਿਲਾਂ ਤਾਂ ਬੜੇ ਪਿਆਰ ਨਾਲ ਪੁੱਛਿਆ ਗਿਆ ਕਿ ਜੇਕਰ ਤੁਹਾਨੂੰ ਛੱਡ ਦਿੱਤਾ ਜਾਵੇ ਤਾਂ ਤੁਸੀਂ ਵੱਡੇ ਹੋ ਕੇ ਕੀ ਕਰੋਗੇ? ਸਾਹਿਬਜ਼ਾਦਿਆਂ ਨੇ ਬੇਖੌਫ ਕਿਹਾ, ਅਸੀਂ ਸਿੱਖਾਂ ਨੂੰ ਇਕੱਠੇ ਕਰਕੇ ਫੌਜ ਨੂੰ ਤਿਆਰ ਕਰਾਂਗੇ ਤੇ ਫਿਰ ਤੁਹਾਡੇ ਨਾਲ ਲੜਾਂਗੇ, ਤੁਹਾਨੂੰ ਮਾਰਾਂਗੇ ਜਾਂ ਫਿਰ ਆਪ ਸ਼ਹੀਦ ਹੋ ਜਾਵਾਂਗੇ। ਸੁੱਚਾ ਨੰਦ ਨੂੰ ਹੁਣ ਮੌਕਾ ਮਿਲ ਗਿਆ। ਉਹ ਕਹਿਣ ਲੱਗਾ ਕਿ ਸੱਪ ਦੇ ਬੱਚੇ ਸਪੋਲੇ ਹੀ ਹੁੰਦੇ ਐ, ਸੁਣ ਲਿਆ ਨਾ ਇਹਨਾਂ ਦਾ ਜਵਾਬ। ਫਿਰ ਉਹਨਾਂ ਨੂੰ ਲਾਲਚ ਦਿੱਤੇ ਗਏ, ਇਸਲਾਮ ਕਬੂਲ ਕਰਨ ਲਈ ਕਿਹਾ ਗਿਆ, ਪਰ ਉਹ ਕਿਸੇ ਲਾਲਚ ਵਿੱਚ ਨਹੀਂ ਆਏ। ਫਿਰ ਵਜ਼ੀਰ ਖਾਨ ਕਹਿਣ ਲੱਗਾ ਕਿ ਜੇ ਤੁਸੀਂ ਮੇਰੀ ਗੱਲ ਨਾ ਮੰਨੀ ਤਾਂ ਤੁਹਾਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਵੇਗਾ। ਮੌਤ ਦਾ ਡਰ ਕਿਸੇ ਹੋਰ ਨੂੰ ਦਈਂ। ਗੁਰੂ ਤੇਗ ਬਹਾਦਰ ਜੀ ਸਾਡੇ ਦਾਦਾ ਜੀ ਹਨ, ਸ਼ਹਾਦਤ ਦੀ ਸਾਨੂੰ ਗੁੜ੍ਹਤੀ ਮਿਲੀ ਹੈ। ਇਹ ਗੱਲ ਸੁਣ ਕੇ ਵਜ਼ੀਰ ਖਾਨ ਸੜ ਬਲ ਗਿਆ ਤੇ ਬੱਚਿਆਂ ਨੂੰ ਠੰਡੇ ਬੁਰਜ ਭੇਜ ਕੇ ਕਾਜੀ ਨੂੰ ਮੌਤ ਦਾ ਫਤਵਾ ਲਿਖਣ ਦਾ ਹੁਕਮ ਦਿੰਦਾ ਹੈ। ਨਵਾਬ ਸ਼ੇਰ ਮੁਹੰਮਦ ਹਾਹ ਦਾ ਨਾਅਰਾ ਮਾਰ ਕੇ ਸਭਾ ਵਿੱਚੋਂ ਚਲਾ ਗਿਆ। ਉਸਨੇ ਕਿਹਾ, ਇਹ ਜ਼ੁਲਮ ਹੈ, ਸ਼ਰ੍ਹਾ ਦੇ ਉਲਟ ਹੈ, ਬੱਚਿਆਂ ਨੂੰ ਮਾਰਨ ਦੀ ਸ਼ਰ੍ਹਾ ਇਜਾਜ਼ਤ ਨਹੀਂ ਦਿੰਦੀ। 13 ਪੋਹ ਵਾਲੇ ਦਿਨ ਸਵੇਰੇ ਸਾਹਿਬਜ਼ਾਦਿਆਂ ਨੂੰ ਸਿਪਾਹੀ ਲੈਣ ਗਏ। ਮਾਤਾ ਜੀ ਸਾਹਿਬਜ਼ਾਦਿਆਂ ਨੂੰ ਤਿਆਰ ਕਰਕੇ ਭੇਜਿਆ। ਸਾਹਿਬਜ਼ਾਦਿਆਂ ਦੇ ਆਉਣ ਤੋਂ ਪਹਿਲਾਂ ਉਹਨਾਂ ਨੂੰ ਚਿਣਨ ਦੀ ਤਿਆਰੀ ਕਚਹਿਰੀ ਵਿੱਚ ਇੰਤਜ਼ਾਮ ਕੀਤਾ ਗਿਆ ਸੀ। ਇੱਟਾਂ ਚਿਣਨੀਆਂ ਸ਼ੁਰੂ ਕਰਨ ਤੋਂ ਬਾਅਦ ਇੱਕ ਵਾਰੀ ਫੇਰ ਸਾਹਿਬਜ਼ਾਦਿਆਂ ਤੋਂ ਪੁੱਛਿਆ ਗਿਆ, ਅਜੇ ਵੀ ਮੌਕਾ ਹੈ, ਇਸਲਾਮ ਕਬੂਲ ਕਰ ਲਓ। ਪਰ ਬੱਚਿਆਂ ਨੇ ਕਿਹਾ, ਭਾਵੇਂ ਹਜ਼ਾਰ ਵਾਰ ਪੁੱਛੋ, ਸਾਡਾ ਜਵਾਬ ਨਹੀਂ ਬਦਲਣਾ, ਸਾਡਾ ਜਵਾਬ ਉਹੀ ਰਹੇਗਾ। ਬੱਚਿਆਂ ਨੂੰ ਨੀਹਾਂ ਵਿੱਚ ਚਿਣਿਆ ਗਿਆ। ਗਰਦਨ ਤੱਕ ਜਦੋਂ ਕੰਧ ਪਹੁੰਚੀ ਤਾਂ ਕੰਧ ਡਿੱਗ ਪਈ ਤੇ ਬੱਚੇ ਬੇਹੋਸ਼ ਹੋ ਗਏ। ਫਿਰ ਵਜ਼ੀਰ ਖਾਨ ਨੇ ਜੱਲਾਦਾਂ ਨੂੰ ਉਹਨਾਂ ਦੇ ਸਿਰ ਕਲਮ ਕਰਨ ਨੂੰ ਕਿਹਾ, ਪਰ ਕੋਈ ਜੱਲਾਦ ਇਸ ਕੰਮ ਦੇ ਲਈ ਅੱਗੇ ਨਹੀਂ ਆਇਆ। ਪਰ ਸਮਾਣੇ ਦੇ ਦੋ ਜੱਲਾਦ ਸ਼ਾਸ਼ਲ ਬੇਗ ਤੇ ਬਾਸ਼ਲ ਬੇਗ ਆਪਣੀ ਸਜ਼ਾ ਮਾਫ ਕਰਾਉਣ ਦੇ ਲਾਲਚ ਕਰਕੇ ਇਸ ਕੰਮ ਨੂੰ ਹਾਂ ਕੀਤੀ ਤੇ ਉਹਨਾਂ ਨੇ ਸਾਹਿਬਜ਼ਾਦਿਆਂ ਦੇ ਸਿਰ ਧੜ ਤੋਂ ਅਲੱਗ ਕਰ ਦਿੱਤੇ। ਜਦੋਂ ਮਾਤਾ ਗੁਜਰੀ ਜੀ ਨੂੰ ਇਹ ਖਬਰ ਮਿਲੀ ਤਾਂ ਆਪ ਪਰਮਾਤਮਾ ਦਾ ਸ਼ੁਕਰਾਨਾ ਕਰਦੇ ਹੋਏ ਸਮਾਧੀ ਲਾ ਇਸ ਸਰੀਰ ਨੂੰ ਛੱਡ ਗਏ। ਸੰਸਾਰ ਦੇ ਇਤਿਹਾਸ ਵਿੱਚ ਦਸਵੇਂ ਪਾਤਸ਼ਾਹ ਦੇ ਜੋ ਦੋ ਛੋਟੇ ਸਾਹਿਬਜ਼ਾਦੇ ਦੀ ਲਾਸ਼ਾਨੀ ਸ਼ਹਾਦਤ ਵਰਗੀ ਹੋਰ ਕੋਈ ਮਿਸਾਲ ਨਹੀਂ ਮਿਲਦੀ। ਇੰਨੇ ਛੋਟੇ ਬੱਚਿਆਂ ਨੂੰ ਜਿਉਂਦਾ ਨੀਹਾਂ ਵਿੱਚ ਚਿਣਨਾ ਤੇ ਫਿਰ ਉਹਨਾਂ ਦੇ ਸਿਰ ਧੜ ਤੋਂ ਅਲੱਗ ਕਰਨਾ, ਉਹਨਾਂ ਮਾਸੂਮ ਦਾ ਚੜ੍ਹਦੀ ਕਲਾ ਵਿੱਚ ਸ਼ਹੀਦੀ ਪ੍ਰਾਪਤ ਕਰਨਾ, ਕਿਤੇ ਰੱਤੀ ਭਰ ਵੀ ਨਾ ਡੋਲਣਾ। ਧੰਨ ਮੇਰੇ ਸਤਿਗੁਰੂ ਜੀ, ਤੁਸੀਂ ਤੇ ਤੁਹਾਡੇ ਸਾਹਿਬਜ਼ਾਦੇ। ਕੋਟੀ ਕੋਟੀ ਪ੍ਰਣਾਮ ਹੈ ਸਾਹਿਬਜ਼ਾਦਿਆਂ ਦੀ ਸ਼ਹੀਦੀ ਨੂੰ। ਦੀਵਾਨ ਟੋਡਰਮਲ ਤੇ ਉਸ ਦਾ ਪਰਿਵਾਰ ਗੁਰੂ ਸਾਹਿਬ ਦਾ ਸ਼ਰਧਾਲੂ ਸੀ। ਉਹ ਚੰਗਾ ਅਸਰ ਰਸੂਖ ਰੱਖਦਾ ਸੀ। ਉਸਨੇ ਵਜ਼ੀਰ ਖਾਨ ਤੋਂ ਸਾਹਿਬਜ਼ਾਦਿਆਂ ਤੇ ਮਾਤਾ ਜੀ ਦੇ ਸੰਸਕਾਰ ਦੀ ਆਗਿਆ ਮੰਗੀ। ਵਜ਼ੀਰ ਖਾਨ ਦੇ ਸ਼ੈਤਾਨੀ ਦਿਮਾਗ ਨੇ ਇੱਕ ਔਖੀ ਸ਼ਰਤ ਰੱਖ ਦਿੱਤੀ ਕਿ ਜ਼ਮੀਨ ਤੇ ਮੋਹਰਾਂ ਵਿਛਾ ਕੇ ਜ਼ਮੀਨ ਖਰੀਦਣੀ ਪਊਗੀ। ਜਦੋਂ ਟੋਡਰਮਲ ਨੇ ਜ਼ਮੀਨ ਤੇ ਮੋਹਰਾਂ ਵਿਛਾਉਣ ਲੱਗਾ ਤਾਂ ਵਜ਼ੀਰ ਖਾਨ ਕਹਿਣ ਲੱਗਾ ਕਿ ਮੋਹਰਾਂ ਖੜੀਆਂ ਕਰਕੇ ਵਿਛਾ। ਇਸ ਤਰ੍ਹਾਂ ਟੋਡਰਮਲ ਨੇ ਆਪਣਾ ਸਭ ਕੁਝ ਵੇਚ ਕੇ ਜ਼ਮੀਨ ਤੇ ਮੋਹਰਾਂ ਵਿਛਾ ਦਿੱਤੀਆਂ ਤੇ ਮਾਤਾ ਜੀ ਤੇ ਸਾਹਿਬਜ਼ਾਦੇ ਦਾ ਸੰਸਕਾਰ ਕੀਤਾ। ਟੋਡਰਮਲ ਦੇ ਇਸ ਉਪਕਾਰ ਦੇ ਲਈ ਸਿੱਖ ਕੌਮ ਹਮੇਸ਼ਾ ਉਹਦੀ ਰਿਣੀ ਰਹੇਗੀ। ਬਾਬਾ ਮੋਤੀ ਰਾਮ ਮਹਿਰਾ ਜੀ ਨੂੰ ਵੀ ਮਾਤਾ ਜੀ ਤੇ ਸਾਹਿਬਜ਼ਾਦੇ ਨੂੰ ਦੁੱਧ ਪਿਆ ਕੇ ਸੇਵਾ ਕਰਨ ਲਈ ਸਾਹਿਬਜ਼ਾਦਿਆਂ ਨਾਲ ਹਮੇਸ਼ਾ ਯਾਦ ਕੀਤਾ ਜਾਂਦਾ ਹੈ। ਮੋਤੀ ਰਾਮ ਤੇ ਉਸਦੇ ਪਰਿਵਾਰ ਨੂੰ ਇਸ ਮਹਾਨ ਸੇਵਾ ਕਰਕੇ ਕੋਹਲੂ ਵਿੱਚ ਪੀੜ ਦਿੱਤਾ ਗਿਆ। ਇੱਕ ਪਾਸੇ ਗੰਗੂ ਤੇ ਸੁੱਚਾ ਨੰਦ ਵਰਗੇ ਪਾਪੀ, ਜਿਨ੍ਹਾਂ ਨੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰਾਉਣ ਵਿੱਚ ਕੋਈ ਕਸਰ ਨਹੀਂ ਛੱਡੀ, ਉਹਨਾਂ ਪਾਪੀਆਂ ਨੂੰ ਰਹਿੰਦੀ ਦੁਨੀਆ ਤੱਕ ਲਾਹਨਤਾਂ ਪੈਂਦੀਆਂ ਰਹਿਣਗੀਆਂ। ਸ਼ਹਾਦਤ ਦਾ ਪੰਜਾਬ ਤੇ ਇੰਨਾ ਅਸਰ ਪਿਆ ਕਿ ਆਉਣ ਵਾਲੇ ਸਮੇਂ ਵਿੱਚ ਬੰਦਾ ਸਿੰਘ ਬਹਾਦਰ ਨੇ ਸਰਹੰਦ ਦੀ ਇੱਟ ਨਾਲ ਇੱਟ ਵਜਾ ਦਿੱਤੀ। ਮਹੰਤ ਕਿਰਪਾਲ ਕੌਰ ਜਾਣ ਤੋਂ ਬਾਅਦ ਗੁਰੂ ਜੀ ਨੇ ਰਾਤ ਲੁਧਿਆਣੇ ਤੋਂ 27 ਕਿਲੋਮੀਟਰ ਦੂਰ ਰਾਏਕੋਟ ਵਿਖੇ ਇੱਕ ਟਾਹਲੀ ਹੇਠ ਰਾਤ ਕੱਟੀ। ਕਿਸੇ ਚਰਵਾਹੇ ਨੇ ਰਾਏ ਕਲਾਂ ਨੂੰ ਜਾ ਕੇ ਦੱਸਿਆ ਤੇ ਉਹ ਗੁਰੂ ਜੀ ਦੇ ਦਰਸ਼ਨ ਲਈ ਆਇਆ। ਗੁਰੂ ਸਾਹਿਬ ਨੇ ਪਰਿਵਾਰ ਦਾ ਹਾਲ ਸੁਣ ਕੇ ਬਹੁਤ ਦੁਖੀ ਹੋਇਆ ਤੇ ਗੁਰੂ ਜੀ ਨੂੰ ਕਹਿਣ ਲੱਗਿਆ ਕਿ ਕੋਈ ਸੇਵਾ ਹੋ ਤਾਂ ਦੱਸੋ। ਗੁਰੂ ਸਾਹਿਬ ਨੇ ਛੋਟੇ ਸਾਹਿਬਜ਼ਾਦੇ ਦੀ ਖਬਰ ਲੈਣ ਨੂੰ ਰਾਏ ਕਲਾਂ ਨੂੰ ਕਿਹਾ ਤੇ ਰਾਏ ਕਲਾਂ ਨੇ ਉਸ ਵੇਲੇ ਨੂਰਾ ਮਾਹੀ ਨਾਂ ਦੇ ਵਿਅਕਤੀ ਨੂੰ, ਜੋ ਚੰਗਾ ਘੋੜਸਵਾਰ ਤੇ ਹੋਸ਼ਿਆਰ ਸੀ, ਸਰਹੰਦ ਜਾ ਕੇ ਸਾਹਿਬਜ਼ਾਦਿਆਂ ਬਾਰੇ ਪਤਾ ਕਰਨ ਲਈ ਕਿਹਾ। ਨੂਰਾ ਸਰਹੰਦ ਪੁੱਜਾ ਤੇ ਸਾਰਾ ਹਾਲ ਦੇਖਿਆ ਤੇ ਸੁਣਿਆ ਤੇ ਅਗਲੇ ਦਿਨ ਸਾਰਾ ਹਾਲ ਜਿਉਂ ਦਾ ਤਿਉਂ ਆ ਕੇ ਗੁਰੂ ਜੀ ਨੂੰ ਸੁਣਾ ਦਿੱਤਾ। ਗੁਰੂ ਜੀ ਨੇ ਸਾਕਾ ਸਰਹੰਦ ਬੜੇ ਸ਼ਾਂਤ, ਅਡੋਲ ਤੇ ਧੀਰਜ ਨਾਲ ਸੁਣਿਆ। ਉਸ ਸਮੇਂ ਗੁਰੂ ਜੀ ਰਾਏ ਕਲਾਂ ਦੇ ਖੇਤ ਵਿੱਚ ਬੈਠੇ ਸਨ। ਉੱਥੇ ਇੱਕ ਦੱਬ ਦਾ ਬੂਟਾ ਜੜ੍ਹਾਂ ਸਮੇਤ ਪੁੱਟਿਆ ਤੇ ਕਿਹਾ, ਮੁਗਲ ਰਾਜ ਦੀਆਂ ਜੜ੍ਹਾਂ ਹੁਣ ਪੁੱਟੀਆਂ ਗਈਆਂ ਹਨ। ਜਿਸ ਰਾਜ ਵਿੱਚ ਮਾਸੂਮ ਤੇ ਬੇਗੁਨਾਹਾਂ ਨੂੰ ਇਸ ਤਰ੍ਹਾਂ ਕਤਲ ਕੀਤਾ ਜਾਵੇ, ਉਹ ਅਵਸ਼ ਹੀ ਨਾਸ਼ ਹੁੰਦੀ ਹੈ। ਇਸ ਤੋਂ ਪਿੱਛੇ ਗੁਰੂ ਸਾਹਿਬ ਕੁਝ ਦਿਨ ਰਾਏਕੋਟ ਰਹਿ ਕੇ ਦੀਨੇ ਕਾਂਗੜੇ ਪੁੱਜੇ। ਰਾਏ ਕਲਾਂ ਨੇ ਗੁਰੂ ਸਾਹਿਬ ਨੂੰ ਵਿਦਾ ਕਰਨ ਵੇਲੇ ਬਹੁਤ ਸੁੰਦਰ ਘੋੜਾ, ਢਾਲ ਤੇ ਸ਼ਸਤਰ ਭੇਟ ਕੀਤੇ। ਦੀਨੇ ਕਾਂਗੜੇ ਵਿੱਚ ਗੁਰੂ ਜੀ ਦੇ ਸ਼ਰਧਾਲੂ ਸ਼ਮਸ਼ੀਰ ਤੇ ਲਖਮੀਰ ਸਨ। ਉਹਨਾਂ ਨੇ ਜਦੋਂ ਗੁਰੂ ਜੀ ਬਾਰੇ ਪਤਾ ਲੱਗਾ ਤਾਂ ਉਹਨਾਂ ਨੇ ਗੁਰੂ ਜੀ ਨੂੰ ਬੜੀ ਸ਼ਰਧਾ ਭਾਵਨਾ ਨਾਲ ਚੁਬਾਰੇ ਠਹਿਰਾਇਆ ਤੇ ਤਨੋਂ ਮਨੋਂ ਸੇਵਾ ਕੀਤੀ, ਜਦੋਂ ਕਿ ਪਿੰਡ ਦੇ ਚੌਧਰੀਆਂ ਨੂੰ ਹੁਕਮ ਸੀ ਕਿ ਗੁਰੂ ਜੀ ਦੀ ਸਹਾਇਤਾ ਨਹੀਂ ਕਰਨੀ। ਅੱਜ ਇਸ ਵੀਡੀਓ ਨੂੰ ਇੱਥੇ ਸਮਾਪਤ ਕਰਦੇ ਹਾਂ ਤੇ ਇਸ ਵੀਡੀਓ ਤੇ ਆਉਣ ਵਾਲੇ ਹੋਰ ਭਾਗ ਵੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰਨ ਦੀ ਬੇਨਤੀ ਕਰਦਾ ਹਾਂ। ਜੇਕਰ ਇਹ ਵੀਡੀਓ ਪਸੰਦ ਆਈ ਹੋਵੇ ਤਾਂ ਲਾਈਕ ਜ਼ਰੂਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।